ਸਤਿ ਸ਼੍ਰੀ ਅਕਾਲ ਦੋਸਤੋ, ਪੈਂਟ ਸਿਲਾਈ ਦੇ ਨੌਵੇਂ ਭਾਗ ਵਿੱਚ ਤੁਹਾਡਾ ਸਵਾਗਤ ਹੈ। ਇਸ ਵਿੱਚ ਆਪਾਂ ਗਿਦਰੀ ਦੀ ਸਿਲਾਈ ਤੇ ਬੈਕ ਸਾਈਡ ਦੀ ਸਿਲਾਈ ਲਗਾਉਣੀ ਸਿੱਖਾਂਗੇ। ਜੇਕਰ ਤੁਸੀਂ ਇਸ ਤੋਂ ਪਹਿਲਾਂ ਵਾਲੀਆਂ ਵੀਡੀਓ ਨਹੀਂ ਵੇਖੀਆਂ ਤਾਂ ਉਹਨਾਂ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਜਾਂ ਪਲੇਲਿਸਟ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਗਿਦਰੀ ਦੀ ਸਿਲਾਈ ਲਗਾਉਣ ਲਈ ਸਭ ਤੋਂ ਪਹਿਲਾਂ ਆਪਾਂ ਦੋਨਾਂ ਹਿੱਸਿਆਂ ਨੂੰ ਆਪਸ ਵਿੱਚ ਜੋੜ ਕੇ ਜਿੰਨੀ ਆਪਾਂ ਮੋਹਰੀ ਤਿਆਰ ਕਰਨੀ ਹੈ ਇੱਕ ਉਸ ਦਾ ਮਾਰਕ ਲਗਾ ਲਾਂਗੇ। ਇਸ ਤਰੀਕੇ ਨਾਲ ਤੁਸੀਂ ਵੇਖ ਲੈਣਾ ਜਿੰਨੀ ਤੁਸੀਂ ਮੋਹਰੀ ਤਿਆਰ ਕਰਨੀ ਹੈ ਤੇ ਇਸ ਵਿੱਚ ਆਪਾਂ ਫਾਲਤੂ ਮਾਰਜਨ ਦਿੱਤਾ ਹੈ ਉਹ ਛੱਡ ਦੇਵਾਂਗੇ। ਇਸੇ ਤਰੀਕੇ ਨਾਲ ਹੀ ਤੁਸੀਂ ਉੱਪਰੋਂ ਪੱਟ ਦਾ ਨਿਸ਼ਾਨ ਵੀ ਲਗਾ ਲੈਣਾ ਹੈ ਕਿ ਆਪਾਂ ਜਿਹੜਾ ਪੱਟ ਕਿੰਨਾ ਤਿਆਰ ਕਰਨਾ ਹੈ। ਇਸ ਤਰੀਕੇ ਨਾਲ ਤੁਸੀਂ ਨਾਪ ਕੇ ਦੋਨਾਂ ਸਾਈਡ ਤੋਂ ਇਹ ਸਿਲਾਈ ਲਗਾ ਦੇਣੀ ਹੈ ਤੇ ਮਾਰਕ ਲਗਾ ਦੇਣੇ ਹਨ। ਇਸ ਤੋਂ ਬਾਅਦ ਪੈਰ ਪੈਰ ਦਾ ਦਬਾਅ ਦੇ ਹਿਸਾਬ ਨਾਲ ਆਪਾਂ ਇਹ ਸਿਲਾਈ ਕੰਪਲੀਟ ਕਰ ਲੈਣੀ ਹੈ। ਇਸ ਤਰੀਕੇ ਨਾਲ ਦੋਸਤੋ ਇਹ ਤੁਸੀਂ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਹੈ। ਇਸ ਤੋਂ ਪਹਿਲਾਂ ਮੈਂ 8 ਪਾਰਟ ਬਣਾ ਚੁੱਕਿਆ ਹਾਂ, ਜਿਸ ਵਿੱਚ ਨਾਪ ਲੈਣ ਦੀ, ਪੇਸਟਿੰਗ ਦੀ, ਕਟਾਈ ਦੀ ਤੇ ਸਿਲਾਈ ਦੀਆਂ ਵੀਡੀਓ ਹਨ, ਜਿਹੜੇ ਤੁਸੀਂ ਪਲੇਲਿਸਟ ਵਿੱਚ ਜਾਂ ਡਿਸਕ੍ਰਿਪਸ਼ਨ ਵਿੱਚ ਜਾ ਕੇ ਉਹ ਸਾਰੀਆਂ ਵੀਡੀਓ ਦੇਖ ਸਕਦੇ ਹੋ। ਇਸ ਤਰੀਕੇ ਨਾਲ ਹੀ ਦੋਸਤੋ ਆਪਾਂ ਦੂਸਰੀ ਸਾਈਡ ਵੀ ਇਹ ਸਿਲਾਈ ਲਗਾ ਲਵਾਂਗੇ। ਇਹ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਆਪਾਂ ਝੋਲੀ ਤੋਂ ਇਹ ਦੋਨੋਂ ਸਿਲਾਈਆਂ ਵੇਖਣੀਆਂ ਹਨ ਕਿ ਬਰਾਬਰ ਦੂਰੀ ਤੇ ਹਨ, ਕੋਈ ਸਿਲਾਈ ਗਾਂਹ ਪਿਛਾਂਹ ਤਾਂ ਨਹੀਂ ਹੈ। ਜੇਕਰ ਗਾਂਹ ਪਿਛਾਂਹ ਹੋਈ ਤਾਂ ਤੁਸੀਂ ਉਹ ਸਿਲਾਈ ਵੱਧ ਘੱਟ ਲਗਾ ਸਕਦੇ ਹੋ। ਥੋੜ੍ਹੀ ਥੋੜ੍ਹੀ ਝੋਲੀ ਦੀ ਸਿਲਾਈ ਆਪਾਂ ਤੁਸੀਂ ਹੋਰ ਵੀ ਲਗਾ ਸਕਦੇ ਹੋ ਤਾਂ ਕਿ ਸਿਲਾਈਆਂ ਪੱਕੀਆਂ ਹੋ ਜਾਣ। ਉਸ ਤੋਂ ਬਾਅਦ ਪ੍ਰੈਸ ਦੀ ਸਹਾਇਤਾ ਨਾਲ ਇਹ ਤੁਸੀਂ ਸਿਲਾਈਆਂ ਆਪਸ ਵਿੱਚ ਚੀਰ ਦੇਣੀਆਂ ਹਨ। ਜਿੰਨਾ ਆਪਾਂ ਬੈਲਟ ਤਿਆਰ ਕਰਨਾ ਹੈ ਜਿੱਪ ਤੋਂ ਉਸ ਦਾ ਅੱਧ ਕਰਕੇ ਨਾਪ ਲਵਾਂਗੇ।
ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਤੇ ਵੀ ਜਿੱਪ ਤੋਂ ਲੈ ਕੇ ਜਿੰਨਾ ਆਪਾਂ ਬੈਲਟ ਤਿਆਰ ਕਰਾਂਗੇ ਉਸ ਦਾ ਅੱਧ ਕਰਕੇ ਤੇ ਮਾਰਕ ਲਗਾ ਲੈਣੇ ਹਨ। ਜਿਸ ਤਰ੍ਹਾਂ ਆਪਾਂ 35 ਇੰਚ ਬੈਲਟ ਤਿਆਰ ਕਰਾਂਗੇ, 17.5 ਇੰਚ ਦੇ ਨਿਸ਼ਾਨ ਲਗਾ ਲਏ। ਉਸ ਤੋਂ ਬਾਅਦ ਜੇਬ ਵਾਲੀਆਂ ਸਿਲਾਈਆਂ ਆਪਸ ਵਿੱਚ ਜੋੜ ਕੇ ਜਿਹੜੇ ਮਾਰਕ ਦੋਵੇਂ ਇੱਕ ਸਾਈਡ ਤੇ ਕਰ ਲੈਣੇ ਹਨ। ਇਸ ਤਰੀਕੇ ਨਾਲ ਦੋਵੇਂ ਮਾਰਕ ਆ ਗਏ। ਆਪਾਂ ਇਸ ਦੇ ਵਿਚਾਲੇ ਕਰਕੇ ਸਿਲਾਈ ਲਗਾ ਦੇਵਾਂਗੇ। ਤੁਸੀਂ ਇਹ ਸਿਲਾਈ ਲਗਾ ਕੇ ਉਸ ਤੋਂ ਬਾਅਦ ਫਿਰ ਇੱਕ ਵਾਰ ਨਾਪ ਕੇ ਦੇਖ ਸਕਦੇ ਹੋ ਕਿ ਬੈਲਟ ਸਾਡਾ ਸਹੀ ਜੁੜਿਆ ਹੈ ਕਿ ਨਹੀਂ ਜੁੜਿਆ ਹੈ। ਉਸ ਤੋਂ ਬਾਅਦ ਦੋਸਤੋ ਆਪਾਂ ਥੱਲੇ ਵਾਲੀ ਸਾਈਡ ਤੋਂ ਸਿਲਾਈ ਲਗਾਉਣੀ ਸਟਾਰਟ ਕਰਨੀ ਹੈ ਇਸ ਤਰੀਕੇ ਨਾਲ, ਤੇ ਸਿਉਣ ਤੁਸੀਂ ਪ੍ਰੈਸ ਕਰਕੇ ਪਹਿਲਾਂ ਹੀ ਚੀਰ ਲੈਣੀ ਹੈ। ਕਟਾਈ ਵੇਲੇ ਆਪਾਂ ਇਸ ਦੀ ਮਾਰਕਿੰਗ ਕੀਤੀ ਸੀਗੀ ਤੇ ਉਸ ਦੇ ਉੱਪਰ ਹੀ ਆਪਾਂ ਸਿਲਾਈ ਲਗਾਉਂਦੇ ਜਾਣਾ ਹੈ। ਮਾਰਕਿੰਗ 100% ਇਹ ਸਹੀ ਹੀ ਆਉਂਦੀ ਹੈ। ਜਿੱਥੇ ਜਿੱਥੇ ਆਪਣੀ ਮਾਰਕਿੰਗ ਕੀਤੀ ਹੈ ਉਸ ਉੱਪਰ ਆਪਾਂ ਸਿਲਾਈ ਲਗਾਉਂਦੇ ਜਾਵਾਂਗੇ। ਕਿਸੇ ਵੀ ਕੱਪੜੇ ਨੂੰ ਖਿੱਚਣ ਦੀ ਕੋਈ ਜ਼ਰੂਰਤ ਨਹੀਂ ਹੈ। ਇਸ ਤਰੀਕੇ ਨਾਲ ਇਹ ਸਿਲਾਈ ਤੁਸੀਂ ਕੰਪਲੀਟ ਕਰ ਲੈਣੀ ਹੈ। ਇਸ ਦੇ ਉੱਪਰ ਆਪਾਂ ਇੱਕ ਸਿਲਾਈ ਹੋਰ ਲਗਾਵਾਂਗੇ। ਇਸ ਤਰੀਕੇ ਨਾਲ ਤੁਸੀਂ ਇੱਕ ਸਿਲਾਈ ਹੋਰ ਲਗਾ ਲੈਣੀ ਹੈ, ਨਾਲ ਇਹ ਡਬਲ ਸਿਲਾਈ ਹੋ ਜਾਵੇਗੀ। ਇਹ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਇਹ ਨਿੱਕੇ ਨਿੱਕੇ ਟੱਕ ਲਗਾ ਲੈਣੇ ਆ ਤਾਂ ਕਿ ਆਪਣਾ ਜਿਹੜੇ ਹੈਗਾ ਧਾਗੇ ਆ ਉਧੜਨ ਨਾ। ਉਸ ਤੋਂ ਬਾਅਦ ਆਪਾਂ ਇਸ ਨੂੰ ਫੋਲਡ ਕਰਕੇ ਇਹਨਾਂ ਦੀ ਸਿਲਾਈ ਵੀ ਲਗਾਵਾਂਗੇ ਤਾਂ ਕਿ ਮਾਰਜਨ ਆਪਾਂ ਜ਼ਿਆਦਾ ਛੱਡਿਆ ਹੈ ਤੇ ਪੈਂਟ ਪਾਉਣ ਵੇਲੇ ਇਹਨਾਂ ਦੀ ਖਿੱਚ ਨਾ ਪਵੇ।
ਇਸ ਤਰੀਕੇ ਨਾਲ ਤੁਸੀਂ ਇਹ ਸਿਲਾਈ ਦੇ ਬਰਾਬਰ ਕਰਕੇ ਕੱਪੜੇ ਨੂੰ ਪਹਿਲਾਂ ਵਾਲੀ ਸਿਲਾਈ ਜੋ ਆਪਾਂ ਲਾਈ ਸੀ ਉਸ ਦੇ ਬਰਾਬਰ ਕਰਕੇ ਇਹ ਤੁਸੀਂ ਸਿਲਾਈ ਲਗਾ ਦੇਣੀ ਹੈ। ਇਸੇ ਤਰੀਕੇ ਨਾਲ ਹੀ ਦੋਸਤੋ ਤੁਸੀਂ ਦੂਸਰੀ ਸਾਈਡ ਵੀ ਇਹ ਸਿਲਾਈ ਲਗਾ ਲਿਓ। ਇਹ ਸਿਲਾਈ ਲਗਾਉਣ ਨਾਲ ਆਪਣੀ ਬੈਕ ਸਾਈਡ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਖਿੱਚ ਨਹੀਂ ਆਵੇਗੀ। ਇਹ ਸਿਲਾਈ ਲਗਾਉਣ ਤੋਂ ਬਾਅਦ ਆਪਣੀ ਪੈਂਟ 100% ਤਿਆਰ ਹੋ ਗਈ ਹੈ। ਥੱਲੇ ਵਾਲੀ ਸਾਈਡ ਤੇ ਆਪਣੇ ਪੌਂਚੇ ਫੋਲਡ ਕਰਨ ਵਾਲੇ ਰਹਿ ਗਏ ਹਨ, ਉਹ ਤੁਸੀਂ ਨਾਪ ਕਰਕੇ ਤੇ ਪ੍ਰੈਸ ਦੀ ਸਹਾਇਤਾ ਨਾਲ ਉਹਨਾਂ ਨੂੰ ਹੀ ਭਾਣ ਪਾ ਕੇ ਸਿਲਾਈ ਚਾਹੇ ਤਾਂ ਸਿਲਾਈ ਲਗਾ ਸਕਦੇ ਹੋ ਤੇ ਜੇਕਰ ਤਰਪਾਈ ਕਰਨਾ ਚਾਹੁੰਦੇ ਹੋ ਤਾਂ ਤਰਪਾਈ ਕਰ ਸਕਦੇ ਹੋ। ਇੱਕ ਇਸ ਤੋਂ ਬਾਅਦ ਅਖੀਰਲੀ ਵੀਡੀਓ ਰਹਿ ਗਈ ਹੈ, ਜਿਸ ਵਿੱਚ ਆਪਾਂ ਤੁਹਾਨੂੰ ਪੈਂਟ ਪ੍ਰੈਸ ਕਰਨੀ ਸਿਖਾਵਾਂਗੇ। ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you for watching my video.